ਦੁੱਧ ਦੀਆਂ ਧਾਰਾਂ, ਭਾਗ ਦੂਜਾ। ਤੁਸੀਂ ਕਦੀ ਧਿਆਨ ਕੀਤਾ ਹੈ ਕਿ ਸੜਕ ਤੋਂ ਜਦੋਂ ਵੀ ਕੋਈ ਕਾਰ, ਥਰੀ ਵੀਲਰ ਲੰਘਦਾ ਹੈ ਤਾਂ ਕਿੰਨਾ ਘੱਟਾ ਮਿੱਟੀ ਉੱਡਦਾ ਹੈ। ਉਸ ਘੱਟੇ ਵਿੱਚ ਪੈਟਰੋਲ ਅਤੇ ਡੀਜ਼ਲ ਦਾ ਧੂੰਆਂ ਵੀ ਰਲਿਆ ਹੁੰਦਾ ਹੈ। ਉਹ ਹੀ ਸਾਡੇ ਗਲੇ ਅਤੇ ਨੱਕ ਉੱਤੇ ਅਸਰ ਕਰਦਾ ਹੈ। ਜਿਨ੍ਹਾਂ ਲੋਕਾਂ ਨੂੰ ਡਸਟ ਐਲਰਜੀ ਹੁੰਦੀ ਹੈ, ਉਹਨਾਂ ਉੱਤੇ ਤਾਂ ਇਸ ਘੱਟੇ ਮਿੱਟੀ ਦਾ ਬਹੁਤ ਜਲਦੀ ਅਸਰ ਹੋ ਜਾਂਦਾ ਹੈ। ਇਹ ਡਸਟ ਐਲਰਜੀ ਕੀ ਹੁੰਦੀ ਹੈ ਵੀਰ ਜੀ? ਕੁਲਵਿੰਦਰ ਬੋਲਿਆ। ਐਲਰਜੀ ਇੱਕ ਬਿਮਾਰੀ ਹੁੰਦੀ ਹੈ। ਉਹ ਕਿਸੇ ਨੂੰ ਇੱਕ ਚੀਜ਼ ਤੋਂ ਹੁੰਦੀ ਹੈ ਅਤੇ ਕਿਸੇ ਨੂੰ ਦੂਜੀ ਚੀਜ਼ ਤੋਂ। ਡਸਟ ਘੱਟੇ ਮਿੱਟੀ ਨੂੰ ਕਹਿੰਦੇ ਹਨ। ਸਾਡੇ ਪੰਜਾਬ ਵਿੱਚ ਤਾਂ ਘੱਟੇ ਮਿੱਟੀ ਤੋਂ ਐਲਰਜੀ ਬੜੀ ਆਮ ਹੈ। ਇਸ ਦਾ ਮਤਲਬ ਮੈਨੂੰ ਡਸਟ ਐਲਰਜੀ ਹੈ? ਸਿਮਰ ਨੇ ਪੁੱਛਿਆ। ਲੱਗਦਾ ਤਾਂ ਇਸੇ ਤਰ੍ਹਾਂ ਹੀ ਹੈ, ਵੀਰ ਜੀ ਨੇ ਕਿਹਾ। ਫਿਰ ਮੈਨੂੰ ਬਚਾਅ ਲਈ ਕੀ ਕਰਨਾ ਚਾਹੀਦਾ ਹੈ? ਸਿਮਰ ਨੇ ਹੋਰ ਸਵਾਲ ਕਰ ਦਿੱਤਾ। ਦੇਖੋ ਸਿਮਰ, ਦੇਸੀ ਟੋਟਕੇ ਤਾਂ ਇਹੋ ਹਨ ਕਿ ਘੱਟੇ ਮਿੱਟੀ ਦਾ ਬਚਾਅ ਕਰੋ। ਸਵੇਰੇ ਬਾਗ ਵਿੱਚ ਜਾ ਕੇ ਸੈਰ ਕਰੋ ਤੇ ਲੰਮੇ-ਲੰਮੇ ਸਾਹ ਲਵੋ। ਸੜਕ 'ਤੇ ਜਾਣ ਲੱਗਿਆਂ ਨੱਕ ਮੂੰਹ ਉੱਪਰ ਰੁਮਾਲ ਰੱਖੋ। ਬਾਕੀ ਦੀ ਸਲਾਹ ਕਿਸੇ ਸਿਆਣੇ ਜਿਹੇ ਡਾਕਟਰ ਕੋਲੋਂ ਲਵੋ, ਵੀਰ ਜੀ ਨੇ ਥੋੜ੍ਹਾ ਮੁਸਕਰਾਉਂਦਿਆਂ ਜਵਾਬ ਦਿੱਤਾ। ਸਿਧਾਰਥ ਖੜ੍ਹੇ ਹੋ ਕੇ ਕੋਈ ਸਵਾਲ ਪੁੱਛਣ ਹੀ ਲੱਗਾ ਸੀ ਕਿ ਪੀਰੀਅਡ ਖ਼ਤਮ ਹੋਣ ਦੀ ਘੰਟੀ ਵੱਜ ਗਈ। ਚੰਗਾ ਬਈ ਬੱਚਿਓ, ਕੱਲ੍ਹ ਮਿਲਾਂਗੇ। ਵੀਰ ਜੀ ਨੇ ਮੇਜ਼ ਤੋਂ ਆਪਣੀਆਂ ਕਿਤਾਬਾਂ ਚੁੱਕੀਆਂ ਅਤੇ ਕਲਾਸ ਰੂਮ ਤੋਂ ਬਾਹਰ ਚਲੇ ਗਏ। ਗੁੱਡ ਮਾਰਨਿੰਗ ਵੀਰ ਜੀ, ਮਾਸਟਰ ਜੀ ਦੇ ਕਲਾਸ ਵਿੱਚ ਆਉਂਦਿਆਂ ਹੀ ਸਾਰੇ ਬੱਚੇ ਖੜ੍ਹੇ ਹੋ ਕੇ ਬੋਲੇ। ਗੁੱਡ ਮਾਰਨਿੰਗ ਬੱਚਿਓ, ਅੱਜ ਤੁਸੀਂ ਸਿਆਣੀ ਗੱਲ ਕੀਤੀ ਹੈ। ਜੇ ਤੁਸੀਂ ਸਾਨੂੰ ਚੰਗੀਆਂ-ਚੰਗੀਆਂ ਕਹਾਣੀਆਂ ਸੁਣਾਉਂਦੇ ਰਹੋਗੇ ਤਾਂ ਅਸੀਂ ਹੋਰ ਵੀ ਸਿਆਣੇ ਬਣਾਂਗੇ, ਮਧੁਰ ਨੇ ਵੀਰ ਜੀ ਨੂੰ ਫੂਕ ਦਿੰਦਿਆਂ ਕਿਹਾ। ਤੇ ਜੇ ਮੈਂ ਕਹਾਣੀਆਂ ਨਾ ਸੁਣਾਈਆਂ ਫੇਰ? ਅਸੀਂ ਫੇਰ ਤੁਹਾਨੂੰ ਹੋਰਨਾਂ ਟੀਚਰਾਂ ਵਾਂਗ ਸਰ ਜੀ, ਸਰ ਜੀ ਕਹਿ ਕੇ ਬੁਲਾਉਣਾ ਸ਼ੁਰੂ ਕਰ ਦਿਆਂਗੇ, ਐਤਕੀਂ ਸਿਧਾਰਥ ਨੇ ਮੋੜਵਾਂ ਜਵਾਬ ਦਿੱਤਾ। ਕੱਲ੍ਹ ਵਾਲੀ ਕਹਾਣੀ ਸ਼ੁਰੂ ਕਰੋ ਵੀਰ ਜੀ, ਮਧੁਰ ਬੋਲੀ। ਕੱਲ੍ਹ ਵਾਲੀ ਗੱਲ ਤਾਂ ਮੈਂ ਪੂਰੀ ਕਰਾਂਗਾ ਹੀ। ਇਸ ਤੋਂ ਬਾਅਦ ਜ਼ੋਰ ਲਗਾ ਕੇ ਪੜ੍ਹਾਈ ਅਤੇ ਕਦੀ-ਕਦੀ ਸਵਾਦ ਬਦਲਣ ਲਈ ਕਹਾਣੀ। ਕਿਉਂ, ਠੀਕ ਹੈ? ਬਿਲਕੁਲ ਠੀਕ ਹੈ, ਬਹੁਤੇ ਬੱਚੇ ਇਕੱਠੇ ਬੋਲ ਪਏ। ਸਵਾਦ ਬਦਲਣਾ ਬੜੀ ਜ਼ਰੂਰੀ ਗੱਲ ਹੈ। ਰੋਜ਼ ਦਿਹਾੜੀ ਸਾਡੇ ਕੋਲੋਂ ਦਾਲ ਨਹੀਂ ਖਾਧੀ ਜਾਂਦੀ, ਸਿਧਾਰਥ ਬੜਾ ਪੀਡਾ ਜਿਹਾ ਮੂੰਹ ਬਣਾ ਕੇ ਬੋਲਿਆ। ਇਹ ਤੇ ਬੜੀ ਮਾੜੀ ਗੱਲ ਹੋਈ ਹੈ। ਹੁਣ ਅਸੀਂ ਸਾਹ ਕਿਵੇਂ ਲਿਆ ਕਰਾਂਗੇ? ਮਧੁਰ ਨੇ ਬੜੀ ਫਿਕਰਮੰਦੀ ਦਿੰਦਿਆਂ ਕਿਹਾ। ਜੇ ਅਸੀਂ ਸਾਫ਼ ਹਵਾ ਵਿੱਚ ਸਾਹ ਲੈਣਾ ਹੈ ਤਾਂ ਸਾਨੂੰ ਕਾਰਖਾਨਿਆਂ ਦੇ ਧੂੰਏਂ, ਕਾਰਾਂ, ਬੱਸਾਂ, ਆਟੋ ਰਿਕਸ਼ਿਆਂ ਦੀਆਂ ਮਾਰੂ ਗੈਸਾਂ ਤੋਂ ਬਚਣਾ ਹੈ ਤਾਂ ਸਾਡੀ ਸਾਰੀ ਜਨਤਾ ਨੂੰ ਘੱਟੋ-ਘੱਟ ਇੱਕ-ਇੱਕ ਦਰੱਖਤ ਜ਼ਰੂਰ ਲਗਾਉਣਾ ਚਾਹੀਦਾ ਹੈ। ਮੈਂ ਤੇ ਘੱਟੋ-ਘੱਟ ਪੰਜ ਦਰੱਖਤ ਲਾਵਾਂਗੀ, ਮਧੁਰ ਨੇ ਥੋੜ੍ਹਾ ਥੋੜ੍ਹਾ ਸੁੱਖ ਦਾ ਸਾਹ ਲੈਂਦਿਆਂ ਕਿਹਾ, "ਅਸੀਂ ਸਾਰੇ ਅੱਜ ਪ੍ਰਣ ਕਰੀਏ ਕਿ ਇਸ ਬਰਸਾਤ ਦੇ ਮੌਸਮ ਵਿੱਚ ਆਪੋ-ਆਪਣੇ ਘਰ ਦੇ ਵਿਹੜੇ ਵਿੱਚ ਜਾਂ ਬਾਹਰ ਘੱਟੋ-ਘੱਟ ਇੱਕ ਨਿੰਮ ਦਾ ਦਰੱਖਤ ਜ਼ਰੂਰ ਲਾਈਏ।" "ਨਿੰਮ ਦਾ ਦਰੱਖਤ ਹੀ ਕਿਉਂ, ਕੋਈ ਹੋਰ ਕਿਉਂ ਨਹੀਂ?" ਸਿੱਪੀ ਨੇ ਪੁੱਛਿਆ। "ਨਿੰਮ ਦਾ ਦਰੱਖਤ ਹਵਾ ਨੂੰ ਜ਼ਿਆਦਾ ਸਾਫ਼ ਕਰਦਾ ਹੈ। ਗਰਮੀਆਂ ਵਿੱਚ ਇਸ ਦੀ ਛਾਂ ਵਿੱਚ ਠੰਡੀਰ ਵੀ ਜ਼ਿਆਦਾ ਹੁੰਦੀ ਹੈ। ਇਸ ਤੋਂ ਇਲਾਵਾ ਨਿੰਮ ਦੀ ਦਾਤਣ ਤੁਹਾਡੇ ਦੰਦ ਮਜ਼ਬੂਤ ਕਰਦੀ ਹੈ ਅਤੇ ਕੀੜਾ ਵੀ ਨਹੀਂ ਲੱਗਣ ਦਿੰਦੀ। ਇਸ ਦੀਆਂ ਨਮੋਲੀਆਂ ਖਾਣ ਨਾਲ ਫੋੜੇ ਫਿੰਸੀਆਂ ਨਹੀਂ ਹੁੰਦੇ। ਤੁਹਾਨੂੰ ਤੇ ਵੀਰ ਜੀ ਨਿੰਮ ਦੇ ਬੜੇ ਗੁਣਾਂ ਦਾ ਪਤਾ ਹੈ। ਅਸੀਂ ਹੁਣ ਆਪਣੇ ਵਿਹੜੇ ਵਿੱਚ ਨਿੰਮ ਦਾ ਦਰੱਖਤ ਹੀ ਲਗਾਵਾਂਗੇ।" ਸਿਧਾਰਥ ਨਿੰਮ ਦਾ ਬੂਟਾ ਲਾਉਣ ਲਈ ਤਿਆਰ-ਬਰ-ਤਿਆਰ ਬੈਠਾ ਸੀ। "ਇੱਕ ਹੋਰ ਜ਼ਰੂਰੀ ਗੱਲ, ਸਿਰਫ਼ ਲੀਡਰਾਂ ਵਾਂਗ ਬੂਟਾ ਲਗਾ ਕੇ ਭੁੱਲ ਨਹੀਂ ਜਾਣਾ, ਸਗੋਂ ਉਸ ਦੀ ਬੱਚਿਆਂ ਵਾਂਗ ਪੂਰੀ ਪਰਵਰਿਸ਼ ਵੀ ਕਰਨੀ ਹੈ।" "ਕੀ ਲੀਡਰ ਬੂਟਾ ਲਗਾ ਕੇ ਭੁੱਲ ਜਾਂਦੇ ਹਨ?" ਸਿਮਰ ਨੇ ਜਵਾਬ ਦਿੱਤਾ। "ਸਾਵਣ ਦੇ ਮਹੀਨੇ ਤੁਸੀਂ ਕਿਸੇ ਅਖ਼ਬਾਰ ਵਿੱਚ ਵੇਖੋ, ਲੀਡਰ ਲੋਕਾਂ ਦੀਆਂ ਬੂਟੇ ਲਾਉਂਦਿਆਂ ਦੀਆਂ ਫੋਟੋਆਂ ਛਪੀਆਂ ਹੁੰਦੀਆਂ ਹਨ ਕਿ ਅੱਜ ਫਲਾਣੇ ਥਾਂ ਵਣ ਮਹਾਂ-ਉਤਸਵ ਮਨਾਇਆ ਗਿਆ। ਹਫ਼ਤੇ ਪਿੱਛੋਂ ਤੁਸੀਂ ਉਸ ਥਾਂ 'ਤੇ ਜਾਓ ਜਿੱਥੇ ਫੋਟੋ ਵਾਲਾ ਬੂਟਾ ਲਗਾਇਆ ਸੀ। ਉੱਥੇ ਉਹ ਬੂਟਾ ਪਾਣੀ ਨੂੰ ਤਰਸਦਾ ਸੁੱਕ ਰਿਹਾ ਹੋਵੇਗਾ ਜਾਂ ਉਸੇ ਲੀਡਰ ਦੀ ਕਾਰ ਦੇ ਟਾਇਰ ਥੱਲੇ ਆਇਆ ਬੂਟਾ ਜ਼ਖ਼ਮੀ ਹਾਲਾਤ ਵਿੱਚ ਆਪਣਾ ਦੁੱਖੜਾ ਰੋ ਰਿਹਾ ਹੋਵੇਗਾ। ਸੋ ਬੱਚਿਓ, ਤੁਸੀਂ ਜਿਹੜਾ ਵੀ ਬੂਟਾ ਲਗਾਉਣਾ ਹੈ, ਉਸ ਦੀ ਠੀਕ ਤਰ੍ਹਾਂ ਦੇਖਭਾਲ ਵੀ ਕਰਨੀ ਹੈ।" "ਠੀਕ ਹੈ ਜੀ, ਅਸੀਂ ਸਾਰੇ ਘੱਟੋ-ਘੱਟ ਦੋ-ਦੋ ਦਰੱਖਤ ਜ਼ਰੂਰ ਲਾਵਾਂਗੇ। ਉਹਨਾਂ ਨੂੰ ਰੋਜ਼ ਪਾਣੀ ਪਾਵਾਂਗੇ ਅਤੇ ਪੂਰੀ ਦੇਖਭਾਲ ਕਰਾਂਗੇ।" ਸਾਰੇ ਬੱਚਿਆਂ ਨੇ ਆਪਣੇ ਦੋ-ਦੋ ਹੱਥ ਖੜ੍ਹੇ ਕਰਦਿਆਂ ਕਿਹਾ। ਵੀਰ ਜੀ ਬੋਲੇ, "ਕੁਦਰਤ ਕੋਲੋਂ ਜੋ ਚੀਜ਼ਾਂ ਸਾਨੂੰ ਮਿਲਦੀਆਂ ਹਨ, ਉਹ ਦੁੱਧ ਦੀਆਂ ਧਾਰਾਂ, ਜਿਨ੍ਹਾਂ ਨਾਲ ਸਾਡੇ ਸਰੀਰ ਨੂੰ ਤਾਕਤ ਮਿਲਦੀ ਹੈ ਤੇ ਅਸੀਂ ਸੁੱਖ ਦੀ ਜ਼ਿੰਦਗੀ ਜਿਉਂਦੇ ਹਾਂ ਬਿਨਾਂ ਕਿਸੇ ਬਿਮਾਰੀ ਤੋਂ।" ਇੰਨੇ ਵਿੱਚ ਕਿਸੇ ਨੇ ਜ਼ੋਰ ਦੀ ਕਲਾਸ ਦੇ ਦਰਵਾਜ਼ੇ ਨੂੰ ਠੋਕਿਆ। ਜਦੋਂ ਵੀਰ ਜੀ ਨੇ ਬੂਹਾ ਖੋਲ੍ਹ ਕੇ ਦੇਖਿਆ ਤਾਂ ਸਾਹਮਣੇ ਸਾਇੰਸ ਵਾਲੇ ਮਾਸਟਰ ਜੀ ਖੜ੍ਹੇ ਸਨ। "ਆਓ, ਕਿੱਧਰ ਆਏ?" ਵੀਰ ਜੀ ਨੇ ਪੁੱਛਿਆ। "ਜੇ ਤੁਸੀਂ ਬੁਰਾ ਨਾ ਮਨਾਓ ਤਾਂ ਮੈਂ ਆਪਣਾ ਪੀਰੀਅਡ ਪੜ੍ਹਾ ਲਵਾਂ?" ਸਾਇੰਸ ਮਾਸਟਰ ਨੇ ਕਿਹਾ। "ਘੰਟੀ ਵੱਜ ਗਈ?" ਵੀਰ ਜੀ ਨੇ ਹੈਰਾਨੀ ਨਾਲ ਪੁੱਛਿਆ। "ਘੰਟੀ ਵੱਜੀ ਨੂੰ ਤਾਂ 5 ਮਿੰਟ ਹੋ ਚੁੱਕੇ ਨੇ।" ਇਹ ਕਹਿੰਦਿਆਂ ਸਾਇੰਸ ਮਾਸਟਰ ਕਲਾਸ ਅੰਦਰ ਆ ਗਿਆ ਅਤੇ ਵੀਰ ਜੀ ਬੋਲੇ, "ਅੱਜ ਤਾਂ ਘੰਟੀ ਦੀ ਆਵਾਜ਼ ਦਾ ਕਿਸੇ ਨੂੰ ਪਤਾ ਹੀ ਨਹੀਂ ਚੱਲਿਆ।" ਵੀਰ ਜੀ ਨੇ ਕਿਹਾ, "ਠੀਕ ਹੈ ਬੱਚਿਓ, ਅਸੀਂ ਕੱਲ੍ਹ ਮਿਲਦੇ ਹਾਂ।" ਸਾਰੇ ਬੱਚਿਆਂ ਨੂੰ ਦੁੱਧ ਦੀਆਂ ਧਾਰਾਂ ਦਾ ਮਤਲਬ ਸਮਝ ਆ ਗਿਆ ਸੀ।